ਲਓ ਜੀ, ਹੁਣ ਆਪਾਂ ਆ ਗਏ ਹਾਂ ਬਠਿੰਡੇ ਤੇ ਆਪਾਂ ਹੁਣ ਉੱਥੇ ਖੜ੍ਹੇ ਹਾਂ ਸਭ ਤੋਂ ਜਿਹੜਾ ਪੁਰਾਣਾ Kila ਬਠਿੰਡੇ ਸ਼ਹਿਰ ਦਾ। ਤੇ ਹੁਣ ਆਪਾਂ ਅੰਦਰੋਂ ਦੇਖਾਂਗੇ Kila ਤੇ ਕਵਰ ਕਰਾਂਗੇ। ਤੇ ਦਸਵੇਂ ਪਾਤਸ਼ਾਹ ਜੀ ਆਏ ਸੀ ਉੱਪਰ ਗੁਰਦੁਆਰਾ ਸਾਹਿਬ ਆ, ਤੇ ਆਪਾਂ ਉੱਥੇ ਵੀ ਦਰਸ਼ਨ ਕਰਾਂਗੇ। ਬਠਿੰਡੇ ਦਾ ਸਭ ਤੋਂ ਪੁਰਾਣਾ Kila ਤੇ ਇੱਥੇ ਗੁਰਦੁਆਰਾ ਸਾਹਿਬ ਵੀ ਹੈ, ਇੱਥੇ ਦਸਵੇਂ ਪਾਤਸ਼ਾਹ ਜੀ ਆਏ ਸੀ। ਤੇ ਆਪਾਂ dhamdhmasahib ਤੋਂ ਬਠਿੰਡੇ ਵਿੱਚ ਦੀ ਲੰਘ ਰਹੇ ਸੀ ਤੇ ਅਸੀਂ ਆਖਿਆ ਚਲੋ ਕਿਲ੍ਹੇ ਦੇ ਦਰਸ਼ਨ ਵੀ ਕਰ ਚੱਲੀਏ। ਇੱਥੇ ਗੁਰੂ ਮਹਾਰਾਜ ਜੀ ਆਏ ਸੀਗੇ। ਤੇ ਆ ਕਿਲ੍ਹੇ ਦਾ ਗੇਟ, ਕੋਈ ਪੁਰਾਣੀ ਇਮਾਰਤਾਂ।
ਚਲੋ ਮੈਂ ਤੁਹਾਨੂੰ ਨੰਬਰ ਭੇਜ ਦੂੰ ਸ਼ਾਮ ਨੂੰ।
ਬਠਿੰਡਾ ਤੇ ਇੱਥੇ ਗੁਰਦੁਆਰਾ ਸਾਹਿਬ ਆਪਾਂ ਤੁਹਾਨੂੰ ਪਹਿਲਾਂ ਦੱਸਿਆ ਹੀ ਆ। ਤੇ ਇੱਧਰ ਲੰਗਰ ਹਾਲ ਤੇ ਪ੍ਰਸ਼ਾਦਾ ਛਕ ਕੇ ਤੇ Kila ਦੇਖ ਕੇ ਤੇ ਫਿਰ ਆਪਾਂ ਇੱਥੋਂ ਰਵਾਨਾ ਹੋਵਾਂਗੇ। Kila ਮੁਬਾਰਕ ਪਾਤਸ਼ਾਹੀ ਦਸਵੀਂ bathinda ਤੇ ਜੋ ਬਠਿੰਡੇ ਦੇ ਵਿੱਚ ਸਭ ਤੋਂ ਪੁਰਾਣਾ Kila, ਇਹ ਉੱਥੇ ਸਥਿਤ ਹੈ ਗੁਰਦੁਆਰਾ। ਉਹ Kila ਇਹ ਜਿੱਥੇ ਪੰਜਾਬੀ ਫਿਲਮ deepsidhu ਬਾਈ ਦੀ ਸ਼ੂਟ ਹੋਈ ਸੀਗੀ, jora10 ਨੰਬਰੀ। ਤੇ ਉਹ ਆਹ Kila ਸੀਗਾ ਜਿਹੜਾ ਉੱਪਰ ਖੜ੍ਹ ਕੇ ਇਹਨਾਂ ਨੇ ਸੀਨ ਲਏ ਹੋਬੀ ਧਾਲੀਵਾਲ ਨੇ, ਇਸ ਕਿਲ੍ਹੇ ਵਿੱਚ ਸ਼ੂਟ ਹੋਈ ਸੀ। ਸਾਹਿਬ ਬਣਿਆ ਹੋਇਆ ਦੇਖ ਸਕਦੇ ਹੋ, ਆਹ ਨਿਸ਼ਾਨ ਸਾਹਿਬ। ਕਿਲ੍ਹੇ ਦੇ ਉੱਪਰ ਖੜ੍ਹੇ ਆ ਤੇ ਸਾਰਾ ਸ਼ਹਿਰ ਦੇਖ ਸਕਦੇ ਹੋ, ਸਾਰਾ ਸ਼ਹਿਰ ਕਿਲ੍ਹੇ ਉੱਪਰ। ਆਹ ਦੇਖੋ, ਇਹ ਸਾਰਾ ਸ਼ਹਿਰ ਦਿਖਦਾ bathinda. ਸਾਰਾ ਸ਼ਹਿਰ bathinda. ਉਹ ਸਾਹਮਣੇ ਥਰਮਲ ਪਲਾਂਟ ਵੀ ਦਿਖਦੇ ਪਏ ਆ। ਇਹ ਹੈ ਕਿਲ੍ਹੇ ਦੇ ਉੱਪਰੋਂ।